ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਆਲ ਸਿਟੀ ਦੀ ਕੀਤੀ ਗਈ ਹੈ ਔਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਸ਼ੱਕੀ ਪਰਸਨ ਘੁੰਮ ਰਹੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਵਿਦਆਊਟ ਨੰਬਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਪਾਇਆ ਜਾ ਰਿਹਾ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ, ਡਰਿੰਕਿੰਗ ਦੇ ਚਲਾਨ ਕੀਤੇ ਜਾ ਰਹੇ ਹੈ ਔਰ ਸਿਟੀ ਦੀ ਪ੍ਰੋਪਰ ਪੂਰੀ ਚੈਕਿੰਗ ਜਿਹੜੀ ਹੈ ਉਹ ਪੀਸੀਆਰ ਦੇ ਨਾਲ ਕਰ ਰਹੇ ਹੈ। ਕੋਈ ਸਾਨੂੰ ਪਟਾਕੇ ਵਾਲਾ ਕੋਈ ਸਲੈਂਸਰ, ਹੈਵੀ ਸਲੈਂਸਰ ਜਿਨ੍ਹਾਂ ਨੇ ਕਰਵਾਏ ਹੁੰਦੇ ਆ, ਉਹਨਾਂ ਦੇ ਵੀ ਰਾਉਂਡ ਅਪ ਕੀਤਾ ਜਾ ਰਿਹਾ ਹੈ ਔਰ ਸਿਟੀ ਥਾਣੇ ਨੂੰ ਜਿਹੜਾ ਹੈ ਉਹ ਅਸੀਂ ਭੇਜ ਰਹੇ ਹਾਂ, ਬਕਾਇਦਾ ਚਲਾਨ ਕਰ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਆ ਰਿਹਾ ਹੈ, ਉਹਦੇ ਵਿੱਚ ਘਬਰਾਉਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਾਡੇ ਨਾਲ ਸਹਿਯੋਗ ਕਰਨ, ਜੇ ਕੋਈ ਸ਼ੱਕੀ ਪਰਸਨ ਜਿਹੜਾ ਕੋਈ ਨਜ਼ਰ ਆਉਂਦਾ ਹੈ ਜਾਂ ਕੋਈ ਸ਼ੱਕ- ਸ਼ੱਕੀ ਵਸਤੂ ਨਜ਼ਰ ਆਉਂਦੀ ਹੈ, ਉਹ ਸਾਨੂੰ ਦੱਸਿਆ ਜਾਵੇ, ਕੰਟਰੋਲ ਰੂਮ ਦੇ ਨੰਬਰ ਤੇ ਦੱਸਿਆ ਜਾਵੇ, ਐਸਐਚਓ ਸਿਟੀ ਦੇ ਫੋਨ ਨੰਬਰ ਤੇ ਦੱਸਿਆ ਜਾਵੇ। ਅਸੀਂ ਚੌਵੀ ਘੰਟੇ ਜਿਹੜੇ ਆ ਆਪਦੀ ਸੇਵਾ ਲਈ ਹਾਜ਼ਰ ਆ। ਧੰਨਵਾਦ।